Sargun ਨੇ ਚਲਾਈ ਗੱਡੀ ਤੇ Nimrat khaira Gippy ਤੇ Ammy ਨੂੰ ਲੈ ਕੇ ਪਹੁੰਚ ਗਈ ਫੈਨ ਦੇ ਘਰ। ਜੀ ਹਾਂ, ਇਹ ਅਨੋਖਾ ਜਿਹਾ ਹੀ ਪ੍ਰਮੋਸ਼ਨ ਹੈ ਜਿੱਥੇ ਇਹਨਾਂ ਨੇ ਕਿਹਾ ਫੈਨਸ ਨੂੰ ਕਿ ਤੁਸੀਂ ਦੱਸੋ ਕਿ ਤੁਹਾਡੇ ਸ਼ਹਿਰ 'ਚ ਅਸੀਂ ਕਿੱਥੇ ਆਈਏ। ਤਦ ਫੇਰ ਕੀ ਹੋਇਆ, ਉਹ ਤਾਂ ਇੰਨਾ ਕਮਾਲ ਹੈ ਕਿ ਤੁਸੀਂ ਵੀ ਕਹੋਗੇ ਕਿ ਐਦਾਂ ਤਾਂ ਹਮੇਸ਼ਾ ਹੋਣਾ ਚਾਹੀਦਾ ਹੈ। ਇੱਕ ਫੈਨ ਨੇ ਕਿਹਾ ਕਿ ਮੇਰੇ ਘਰ ਆ ਜਾਓ, ਤਾਂ ਫੇਰ ਇਹ ਸਾਰੇ ਪਹੁੰਚ ਗਏ ਫੈਨ ਦੇ ਘਰ ਤੇ ਉੱਥੇ ਜਾ ਕੇ ਉਹਨਾਂ ਨੇ ਚੰਗਾ ਟਾਈਮ ਵੀ ਸਪੈਂਡ ਕੀਤਾ।
ਅਸੀਂ ਆਪਣੇ ਵਾਅਦੇ ਮੁਤਾਬਕ ਕਰਨ ਰੌਕਸਟਾਰ ਦੇ ਘਰ ਪਹੁੰਚ ਗਏ ਆ। ਵੀਰੇ ਧੰਨਵਾਦ ਤੁਹਾਡਾ ਸਾਨੂੰ ਤੁਸੀਂ ਫਿਰ।
ਵੈਲ, ਇਸ ਤੋਂ ਪਹਿਲਾਂ ਜੋ ਵੀਡੀਓ ਸੀ ਉਹ ਵੇਖਣੀ ਵੀ ਕਮਾਲ ਦੀ ਸੀ, ਕਿਉਂਕਿ ਉਸ ਦੇ ਵਿੱਚ Sargun ਚਲਾ ਰਹੀ ਹੈ ਗੱਡੀ ਤੇ ਇਹਨਾਂ ਨੇ ਚੱਕੀ ਪਰਚੀ।
ਲੋ ਭਾਜੀ, ਅੱਜ ਆਪਾਂ ਜਾ ਰਹੇ ਹਾਂ ਜੀ ਅੰਮ੍ਰਿਤਸਰ, ਹਨਾ?
ਬਿਲਕੁਲ ਜਾ ਰਹੇ ਹਾਂ ਜੀ, ਤੇ ਇੰਪੋਰਟੈਂਟ ਗੱਲ, ਪਰਚੀਆਂ
ਹਾਂ, ਪਰਚੀਆਂ ਪੈ ਗਈਆਂ ਚਾਰਾਂ ਦੀ ਜਣਿਆਂ ਦੀਆਂ ਪ੍ਰੋਫਾਈਲਾਂ ਦੇ ਵਿੱਚੋਂ ਇੱਕ ਇੱਕ ਸਾਡੇ ਫੈਨ ਜਿਹੜੇ ਸਾਨੂੰ ਬਹੁਤ ਪਿਆਰ ਕਰਦੇ ਆ, ਜਿਨ੍ਹਾਂ ਦੇ ਕਮੈਂਟਸ ਆਏ ਸੀ ਕਿ ਵੀ ਅਸੀਂ ਉਹਨਾਂ ਦੇ ਮੁਲਕ ਦੇ ਵਿੱਚ ਆਉਣਾ, ਉਹਨਾਂ ਦੇ ਸ਼ਹਿਰ ਦੇ ਵਿੱਚ ਆਉਣਾ।
ਬਿਲਕੁਲ ਸ਼ਹਿਰ ਦੇ ਵਿੱਚ ਆਉਣਾ, ਮੁਲਕ 'ਚ ਨਹੀਂ।
ਹਾਂ, ਪੈ ਗਈਆਂ।
ਤੇ ਆਹ ਪਰਚੀਆਂ ਆਪਾਂ ਲਈਆਂ ਨੇ ਕੱਢ।
ਤੇ ਇਹ ਤੁਸੀਂ ਹੁਣ ਐ ਵਾਵਰੋਲਾ ਜਿਹਾ ਬਣਾ ਕੇ ਇੱਥੇ ਸੁੱਟਣਾ, ਤੇ ਆ Nimrat ਜੀ ਚੁਗਣਗੇ, Nimrat ਜੀ ਚੁਗਣਗੇ।
ਮੈਂ ਗੱਡੀ ਹੌਲੀ ਚਲਾਉਂਗੀ ਤਾਂ ਕਿ ਮੈਂ ਵੀ
Nimrat ਇਹ ਥੋੜੀ ਜਿਹੀ ਗੱਡੀ
ਤੁਸੀਂ ਗੱਡੀ, ਅੱਛਾ ਚਾਬੀ ਹੈ
ਦੇਖ ਸਕਾਂ।
ਪਹਿਲਾਂ ਡਰਾਈਵਰ ਦੇਖ ਲਓ ਸਾਡਾ।
ਮੈਡਮ ਦੀ ਹੈ। ਸਾਡੇ ਡਰਾਈਵਰ ਦੇਖ ਲਓ, ਉਹ ਡਰਾਈਵਰ ਜੀ ਸਾਡੇ ਗੱਡੀ ਚਲਾ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, how are you? ਗੱਡੀ ਚਲਾਓ।
ਬਹੁਤ ਵਧੀਆ ਜੀ, ਬਹੁਤ
ਚੱਕਾਂ ਫਿਰ
ਆ ਲਓ ਜੀ,
ਵਧੀਆ।
ਇਹ ਚੁੱਕੋ ਚੁੱਕੋ ਚੁੱਕੋ, ਕੋਈ ਵੀ ਚੁੱਕ ਲਓ, ਕੋਈ ਵੀ ਚੁੱਕ ਲਓ।
ਆਪਣੇ ਏਰੀਆ ਦੀ ਪਰਚੀ ਮੈਂ ਆਪ ਚੱਕਾਂਗੀ।
ਬਸ ਚੱਕ ਲਾ Nimrat.
ਇਹ ਚਲੋ ਜੀ,
ਲਓ ਜੀ,
ਗਾਣਾ
ਕੀ ਲਿਖਿਆ ਦਿਖਾਓ
ਹੁਣ ਕੋਈ ਵੀ
ਗਾਣਾ ਗਾਣਾ।
ਜੀ, ਦਿਖਾਓ।
ਬਾਤ ਘੱਟ ਹੋਈ ਤਾਂ Nimrat ਹੀ ਬਸ ਜ਼ਿੰਮੇਵਾਰ ਹੈ।
ਕਰਨ ਦੇਸੀ ਰੌਕ ਸਟਾਰ।
ਉਹ ਬੱਲਾ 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 ਬੱਲਾ, ਲਓ ਜੀ।
ਲਓ ਜੀ, ਲਓ ਜੀ, ਇਹ ਅੰਮ੍ਰਿਤਸਰ ਦੀਆਂ
ਕਰਨ ਅੰਮ੍ਰਿਤਸਰ।
ਓਕੇ ਡਨ, ਕਰਨ ਆ ਰਹੇ ਆਪਾਂ।
ਇਹ
ਸੀਗੀਆਂ। ਕਰਨ ਨੂੰ ਕਹਿ ਦੋ ਵੀ ਕਰਨ ਆ ਗਏ ਬਈ।
ਕਰਨ ਜੀ ਹੋ ਜੋ ready, we are coming to you brother.
Yes yes yes.
Yes yes. Sarbala ji, Sarbala ji. ਤੇ ਸਾਡੀ ਫਿਲਮ ਵੀ ਯਾ
ਅੱਛਾ, ਇੰਪੋਰਟੈਂਟ ਗੱਲ, ਇੰਪੋਰਟੈਂਟ ਗੱਲ ਵੀ ਇਹ ਵੀ ਦੱਸੋ ਨਾ ਵੀ ਹੁਣ ਆਪਾਂ ਜਿਵੇਂ ਆ ਜਿਹੜੀ ਪੋਸਟ ਪਾਈ ਆ, ਇਹਦੇ ਥੱਲੇ ਕੱਲ ਨੂੰ ਜਲੰਧਰ ਵਾਲੇ ਕਮੈਂਟ ਕਰਨ ਮੇਜਰ।
ਯੈਸ, ਹਾਂ, ਇਹਦੇ ਥੱਲੇ ਕੱਲ ਨੂੰ ਜਲੰਧਰ ਵਾਲੇ, ਫਿਰ ਪਰਸੋਂ ਜਿਵੇਂ ਗਾਹਾਂ ਵਾਲਾ ਦੱਸਾਂਗੇ ਪ੍ਰੋਗਰਾਮ ਲੁਧਿਆਣਾ ਚੰਡੀਗੜ੍ਹ ਕਿਹੜਾ ਹੈ, ਪਰ ਕੱਲ ਨੂੰ ਜਲੰਧਰ ਵਾਲੇ।
ਹਾਂ, ਤੇ ਜਲੰਧਰ ਵਾਲੇ ਵੀ ਤੁਸੀਂ ਬਾਕੀ ਦੇ ਵੀ ਕਮੈਂਟ ਕਰੀ ਜਾਓ, ਜੇ ਕੋਈ ਬਾਹਲਾ ਘੈਂਟ ਕਮੈਂਟ ਆਪਾਂ ਨੂੰ ਜੱਜੂਗਾ, ਆਪਾਂ ਉਧਰ ਨੂੰ ਵੀ ਵਗ ਲੈਣਾ।
ਹਾਂ ਹਾਂ ਹਾਂ, ਅਸੀਂ ਉੱਥੇ ਆ ਜਾਂਗੇ ਪਰਸੋਂ।
ਹਾਂ ਠੀਕ ਆ।
ਆਪਣਾ ਕਿਹੜਾ ਉਹ ਹੈ ਸਰਕਾਰੀ ਕੰਮ
Sargun ਜੀ ਹੋਰ ਕੁਝ? ਪਰ ਸਾਹਮਣੇ ਦੇਖ ਕੇ ਬੋਲਿਓ।
ਬਸ ਜੇ ਅੰਮ੍ਰਿਤਸਰ ਤੋਂ ਅੱਗੇ ਵੀ ਕੋਈ ਆ, ਆਪਾਂ
ਬਈ।
ਓਏ ਹੋਏ
ਹਾਂ,
ਉੱਧਰ ਵੀ ਆ ਜਾਂਗੇ। ਤੁਸੀਂ ਬਸ
ਓਏ ਹੋਏ ਹੋਏ,
ਓ ਹੋ ਹੋ,
ਕਮੈਂਟ ਕਰਨਾ ਹੈ।
ਬਸ ਬਸ ਠੀਕ ਆ।
ਵੈਰੀ ਗੁੱਡ ਵੈਰੀ ਗੁੱਡ।
Nimrat ਕੋਈ ਹੋਰ ਕੋਈ ਗੱਲਬਾਤ?
ਬਸ ਜੀ, ਆ ਗਏ ਅਸੀਂ ਅੰਮ੍ਰਿਤਸਰ ਤੁਹਾਡੇ ਘਰੇ, ਹੁਣੇ ਪਹੁੰਚ ਰਹੇ ਹਾਂ।
ਬਸ ਚਲੋ, ਡਨ ਡਨ done done.
ਠੀਕ ਹੈ ਕਰਨ ਵੀਰੇ, ਤਿਆਰ ਹੋ ਜਾਓ, ਜਿੰਦਾਬਾਦ।
ਓਕੇ ਜੀ, ਓਕੇ।
ਵੈਲ, ਹੁਣ ਹਰ ਸ਼ਹਿਰ ਦੇ ਵਿੱਚ ਲੋਕ ਜਿੱਥੇ ਕਹਿਣਗੇ ਇਹ ਸਭ ਜਾਣਗੇ। ਵੈਸੇ gippy, Ammy ਤੇ Nimrat ਦੇ ਨਾਲ Sargun ਦੀ ਇਹ ਕਮਾਲ ਵੀਡੀਓ ਇਸ ਗੱਲ ਵੱਲ ਇਸ਼ਾਰਾ ਕਰਦੀ ਹੈ ਕਿ ਸਟਾਰਸ ਫੈਨਸ ਤੋਂ ਬਿਨਾਂ ਕੁਝ ਵੀ ਨਹੀਂ ਹੁੰਦੇ। ਐਸੇ ਕਰਕੇ ਤਾਂ ਫੈਨ ਨੇ ਬੁਲਾਇਆ ਤਾਂ ਸਟਾਰਸ ਚਲੇ ਆਏ। ਪਰਚੀ ਪਾਈ ਸੀ ਤੇ ਫੈਨ ਦੇ ਨਾਂ ਦੀ ਨਿਕਲੀ ਪਰਚੀ, ਤਾਂ ਉਸ ਦੇ ਘਰ ਹੀ ਪਹੁੰਚ ਗਏ ਸਿਤਾਰੇ ਤੇ ਉਹਨਾਂ ਦਾ welcome ਵੀ ਵੱਡਾ ਹੋਇਆ ਤੇ ਨਾਲ ਦੀ ਨਾਲ ਹਰ ਪਾਸੇ ਸੀ ਬਸ ਖੁਸ਼ੀਆਂ ਤੇ ਕਮਾਲ।